ਸਾਹਿਬਾਨ, ਮੈਂ ਜੇ ਨਾਮ ਦੇ ਚੱਕਰਾਂ 'ਚ ਪੈ ਗਿਆ ਤਾਂ ਬਹੁਤ ਲੰਬੀ ਲਿਸਟ ਹੈ। ਸਾਰੇ ਹੀ ਤੁਸੀਂ ਸਾਡੇ ਸਤਿਕਾਰਯੋਗ ਹੋ। ਆਪਣੇ ਪੰਜਾਬ ਦੀ
ਪਿੱਛੇ ਆ।
ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਕਿਉਂਕਿ ਆਪਣੇ ਲੋਕ ਸਭਾ ਦੇ ਕੈਂਡੀਡੇਟ ਸਰਦਾਰ ਧਰਮਵੀਰ ਸਿੰਘ ਜੀ ਗਾਂਧੀ, ਉਹ ਆਪਣੇ ਵਿਚਕਾਰ ਪਹੁੰਚ ਚੁੱਕੇ ਨੇ। ਉਹਨਾਂ ਨੂੰ ਇੱਥੇ ਮੈਂ ਜੀ ਆਇਆਂ ਕਰਦਾ, ਇਹਨਾਂ ਨੂੰ ਕਹਿੰਦਾ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ।
ਕਾਂਗਰਸ ਪਾਰਟੀ, ਗਾਂਧੀ ਤੇਰੀ ਸੋਚ ਤੇ। ਵਾਹ ਜੀ ਵਾਹ, ਹੁਣ ਸਮਾਂ ਬਹੁਤ ਘੱਟ ਹੈ, ਬਾਬਾ ਜੀ ਵੱਲੋਂ ਹੁਕਮ ਹੈ ਜਿੰਨਾ ਕਹਿ ਸਕਦਾ। ਤੇ ਮੈਂ ਬੇਨਤੀ ਕਰਦਾ ਕਿ ਮਹੰਤ ਹਰਵਿੰਦਰ ਸਿੰਘ ਜੀ ਖਨੌੜਾ।
ਸਾਰੇ ਮੇਰੇ ਸਿਰ ਦੇ ਤਾਜ ਹੋ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰ ਤੋਂ ਹੀ ਡਾਕਟਰ ਸਾਹਿਬ 8 ਵਜੇ ਤੋਂ ਪਟਿਆਲੇ ਤੋਂ ਆ ਕੇ ਡਾਕਟਰ ਗਾਂਧੀ ਜੀ, ਇਹਨਾਂ ਦੀ ਸਾਰੀ ਟੀਮ ਆਏ ਨੇ। ਤੁਸੀਂ ਵੀ 1:30 ਵਜੇ ਦੇ ਬੈਠੇ ਹੋ, ਪਰ ਮੈਂ ਸਮਝਦਾ ਡਾਕਟਰ ਸਾਹਿਬ ਵੀ ਕਿਤੇ ਵੀ ਕਿਤੇ ਕਾਂਗਰਸ ਪਾਰਟੀ ਦੇ ਸਾਰੇ ਹੀ ਨੇਤਾਗਣ, ਕਿਉਂਕਿ ਜੇ ਮੈਂ ਨਾਮ ਲੈਣ ਲੱਗ ਗਿਆ, ਤੁਸੀਂ ਮੇਰੇ ਸਾਰੇ ਭਰਾ ਹੋ, ਤੁਸੀਂ ਸਾਰੇ ਸਤਿਕਾਰ। ਜੇ ਕੋਈ ਜਾਂਦਾ ਕਿਸੇ ਨੇ ਪਾਣੀ ਪੀ ਲਿਆ ਤਾਂ ਪੀ ਲਿਆ, ਨਹੀਂ ਕਿਸੇ ਨੇ ਵੀ ਚਾਹ ਦਾ ਕੱਪ, ਕਿਸੇ ਨੇ ਖਾਣਾ ਨਹੀਂ ਖਾਧਾ, ਸਾਰੇ ਉਵੇਂ ਹੀ ਲੱਗੇ। ਕਰੋ ਭਰਾਵੋ, ਫੇਰ ਉਹ ਪਰਿਵਾਰ ਸਾਨੂੰ ਛੱਡ ਕੇ ਚਲਿਆ ਗਿਆ। ਉਹਨਾਂ ਬਾਅਦ ਮੈਂ ਤੁਹਾਡੇ ਕੋਲੋਂ ਮੀਟਿੰਗਾਂ ਕਰਕੇ ਭਰਾਵੋ ਵੋਟਾਂ ਮੰਗਦਾ ਸੀ। ਇਹਨਾਂ ਦੇ ਨਾਲ ਆਏ ਮੋਨੂ ਜਸਤਾਨਾ ਜੀ ਅਤੇ ਪਵਾਰ ਜੀ, ਮੰਚ ਤੇ ਸਾਰੇ ਹੀ ਮੇਰੇ।
ਜਦੋਂ ਮੈਂ ਹਸਪੀਟਲ ਦੇ ਵਿੱਚ ਦਾਖਲ ਹੋਇਆ ਤਾਂ ਮੈਨੂੰ ਕੋਈ ਮੇਰਾ ਭੈਣ ਭਾਈ ਮਿੱਤਰ ਨਹੀਂ ਮਿਲਣ ਗਿਆ। ਉੱਥੇ ਸਾਡੇ ਡਾਕਟਰ ਗਾਂਧੀ ਜੀ, ਜਦੋਂ ਸਾਡੇ ਆਜੋ ਜੀ ਕੋਲ ਆਏ, ਇਹ ਡਾਕਟਰ ਗਾਂਧੀ ਜੀ ਨੇ ਇੱਕ ਲੈਟਰ ਪੈਡ ਭੇਜੀ। ਮੇਰਾ ਦੋਸਤ ਸੀ ਦਰਸ਼ਨ ਸਿੰਘ, ਉਹ ਡਾਕਟਰ ਕੋਲ ਗਏ, ਇਹਨਾਂ ਨੇ ਹਸਪੀਟਲ ਦੇ ਵਿੱਚ ਇੱਕ ਲੈਟਰ ਪੈਡ ਭੇਜ ਕੇ ਮੇਰੀ ਬਹੁਤ ਹੈਲਪ ਕੀਤੀ ਆ। ਉਸੇ ਕਰਕੇ ਮੈਂ ਜਿੰਨੀ ਤਨੋਂ ਮਨੋਂ ਵੋਟ ਪਊਗੀ, ਕਾਂਗਰਸ ਪਾਰਟੀ ਨੂੰ ਪਾਊਂਗਾ। ਧਰਮਵੀਰ ਗਾਂਧੀ ਜੀ, ਧਰਮਵੀਰ ਗਾਂਧੀ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸਰਪੰਚ ਸਾਹਿਬ ਦਾ ਬਾਬਾ ਜੀ ਪੂਰੀਵਾਲ ਤੋਂ, ਸਾਰੀ ਉਮਰ ਇਹਨਾਂ ਨੇ ਅਕਾਲੀਆਂ ਨੂੰ ਵੋਟ ਪਾਈ ਆ ਜੀ। ਇਹ ਕਹਿੰਦਾ ਜੀ, ਮੈਂ ਤੁਹਾਡੀ ਮਤਲਬ ਸ਼ਖਸੀਅਤ ਨੂੰ ਦੇਖਦੇ ਹੋਏ, ਤੁਹਾਡੇ ਕੰਮਾਂ ਨੂੰ ਦੇਖਦੇ ਹੋਏ, ਦੀ ਦਵਾਈ ਲੈਣ ਨਾਲ ਠੀਕ ਹੋਈਆਂ ਨੇ। ਇਹ ਬਹੁਤ ਵੱਡਾ। ਮੈਂ ਹੁਣ ਬੇਨਤੀ ਕਰਦਾ ਮਹੰਤ ਹਰਵਿੰਦਰ ਸਿੰਘ ਜੀ ਖਰੌੜਾ ਨੂੰ, ਕਿਉਂਕਿ ਸਮਾਂ ਬਹੁਤ ਘੱਟ ਹੈ, ਪਿੱਛੋਂ ਲੇਟ ਆ ਕੇ ਵੀ ਪ੍ਰੋਗਰਾਮ।
ਮੁੱਖ ਮੰਤਰੀ ਬਣਾ ਕੇ ਰੱਖਿਆ ਤੇ ਮਹਾਰਾਣੀ ਪਰਨੀਤ ਕੌਰ ਨੂੰ ਤੁਸੀਂ ਐਮਪੀ ਬਣਾਇਆ ਤੇ ਉਹ ਹਿੰਦੁਸਤਾਨ ਦੇ ਵਜ਼ੀਰ ਵੀ ਰਹੇ। ਪਰ ਜਿੰਨੀ ਦੇਰ
ਸੰਗਤ ਤੁਹਾਡੀ ਇੰਨੀ ਰੂਬਰੂ ਆ, ਇੰਨੀ ਤੁਹਾਡੀ ਮਤਲਬ ਅੱਜ ਕਾਕਾ ਜੀ ਧੰਨਵਾਦ, welcome ਜੀ, ਬੈਠੋ ਜੀ। ਬਹੁਤ ਬਹੁਤ ਸਮਾਂ ਆਪਾਂ ਜ਼ਿਆਦਾ ਨਹੀਂ ਲੈਣਾ।
ਮੋਦੀ ਦੇ ਆਉਣ ਨਾਲ ਇੱਥੇ ਕੋਈ ਫਰਕ ਪਏਗਾ ਪਟਿਆਲੇ 'ਚ?
ਨਹੀਂ, ਕੋਈ ਫਰਕ ਨਹੀਂ। ਲੋਕੀ ਆਪਣਾ ਮਨ ਬਣਾ ਚੁੱਕਿਆ। ਮੋਦੀ ਦਾ ਪੰਜਾਬ 'ਚ ਵੈਸੇ ਕੋਈ ਥਾਂ ਨਹੀਂ ਹੈ, ਮੋਦੀ ਨੂੰ ਆਉਣਾ ਨਹੀਂ ਚਾਹੀਦਾ ਔਰ ਪੰਜਾਬ ਦਾ ਦੁਸ਼ਮਣ ਹੈਗਾ, ਪੰਜਾਬ ਨਾਲ ਦੁਸ਼ਮਣੀ ਪਾਲੀ ਹੈ, 700 ਕਿਸਾਨ ਸ਼ਹੀਦ ਕੀਤਾ ਹੈਗਾ, ਪੰਜਾਬ ਨਾਲ ਉਹਨੇ ਹਮੇਸ਼ਾ ਧੋਖਾ ਕੀਤਾ ਹੈਗਾ, ਪੰਜਾਬ 'ਚ ਕੋਈ ਹੱਕ ਨਹੀਂ ਬਣਦਾ ਆਉਣ ਦਾ ਹੈਗਾ।
ਹੈਗਾ।
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ, ਲੋਕਾਂ 'ਚ ਬੜਾ ਉਤਸ਼ਾਹ ਹੈਗਾ ਕਾਂਗਰਸ ਪਾਰਟੀ ਨੂੰ ਵੋਟ ਪਾਉਣ ਦਾ ਤੇ ਮੋਦੀ ਨੂੰ ਸੱਤਾ ਤੋਂ ਲਾਂਭੇ ਕਰਨ ਦਾ। ਹਰ ਪਿੰਡ 'ਚ ਵੱਡੇ ਵੱਡੇ ਇਕੱਠ ਹੋਏ ਨੇ। ਕਾਕਾ ਰਣਦੀਪ ਸਿੰਘ ਜੀ, ਸਾਧੂ ਸਿੰਘ ਧਰਮਸੋਤ ਜੀ, ਜੋ ਇਸ ਇਲਾਕੇ ਦੇ ਜਾਣੇ ਪਛਾਣੇ ਲੀਡਰ ਨੇ, ਨੇਤਾ ਨੇ, ਤੇ ਉਹਨਾਂ ਦੇ ਸਹਿਯੋਗ ਨਾਲ ਅੱਜ ਹਰਵਿੰਦਰ ਸਿੰਘ ਖਰੌਰਾ ਹੋਣੀ ਨਾਲ ਰਹੇ ਸਾਡੇ ਆਖਰੀ ਪ੍ਰੋਗਰਾਮ ਤੱਕ, ਤੇ ਤਿੰਨੇ ਲੀਡਰ ਇਸ ਇਲਾਕੇ ਦੇ ਅੱਜ ਬੜੇ ਜੋਸ਼ੋ ਖਰੋਸ਼ ਨਾਲ ਬੜੇ ਵੱਡੇ ਪੱਧਰ ਦੇ ਅੱਜ ਚੱਲੇ ਹੋਏ ਨੇ, ਤੇ ਅਸੀਂ ਹਰ ਪਿੰਡ 'ਚ ਅਸੀਂ ਬਹੁਤ ਵੱਡੇ ਵੱਡੇ ਇਕੱਠ ਦੇਖਣ ਨੂੰ ਮਿਲੇ ਹੈਗੇ ਆ। ਹਰ ਵਰਗ ਵਿੱਚ ਬਹੁਤ ਉਤਸ਼ਾਹ ਹੈਗਾ, ਬਹੁਤ ਸ਼ੌਕ ਨਾਲ।
ਮੋਦੀ ਦੀ ਰੈਲੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅੱਜ ਪਰਨੀਤ ਕੌਰ ਦੇ ਹੱਕ ਵਿੱਚ ਰੈਲੀ ਕਰ ਰਹੇ ਨੇ, ਪਰ ਕੈਪਟਨ ਅਮਰਿੰਦਰ ਸਿੰਘ ਰੈਲੀ ਚੋਂ ਗਾਇਬ ਨੇ, ਕਹਿੰਦੇ ਫੂਡ ਪੁਆਇਜ਼ਨਿੰਗ ਹੋ ਗਈ।
ਨਹੀਂ, ਪਤਾ ਨਹੀਂ ਕੀ ਗੱਲ ਹੈਗੀ, ਬਾਕੀ ਹਰ ਇੱਕ ਨੂੰ ਆਪਣੀ ਰੈਲੀ ਕਰਨ ਦਾ ਹੱਕ ਹੈਗਾ। ਜੇ ਮੋਦੀ ਲੋਕਾਂ ਦੇ ਹੱਕ 'ਚ, ਅਸੀਂ ਕਿਸੇ ਹੱਕ ਨਹੀਂ ਕੁਚਲਦੇ। ਉਹਨੂੰ ਹੱਕ ਹੈ ਆਪਣੇ ਹੱਕ 'ਚ ਰੈਲੀ ਕਰਨ ਦਾ, ਆਪਣੀ ਵਿਚਾਰਧਾਰਾ ਲੋਕਾਂ 'ਚ ਲੈ ਕੇ ਜਾਣ, ਸਾਨੂੰ ਆਪਣਾ ਹੱਕ ਹੈਗਾ।
ਮੋਦੀ ਸਾਹਿਬ ਕਹਿ ਰਹੇ ਨੇ ਕਿ ਮੈਂ ਦਾਅਵਾ ਕਰ ਰਿਹਾ ਕਿ ਇੰਡੀਆ ਗੱਠਜੋੜ ਹਜੇ 7 ਜਨਮਾਂ ਤੱਕ ਨਹੀਂ ਆਉਂਦਾ।
ਜਨਮ ਨਹੀਂ ਆਉਣਾ ਹੋਇਆ।
ਚਲੋ ਜੋ ਮਰਜ਼ੀ ਦਾਅਵਾ ਕਰੀ ਜਾਵੇ, ਜੇ ਤਾਂ ਮਸ਼ੀਨਾਂ ਹੇਰਾਫੇਰੀ ਕੀਤੀ ਫਿਰ ਤਾਂ ਕੋਈ ਬਣ ਜਾਊਗਾ ਨਹੀਂ।
ਹਰਿਆਣੇ ਸਟੇਟਮੈਂਟ ਦਿੱਤੀ ਉਹਨਾਂ ਨੇ।
ਸਾਰੇ ਦੁਨੀਆ ਦੇ ਜਿਹੜੇ ਪੋਲਸਟਰ ਹੈਗੇ ਆ, ਉਹ ਕਹਿ ਰਹੇ ਕਿ ਮੋਦੀ ਜਾ ਰਿਹਾ, ਮੋਦੀ ਦਫਾ ਹੋ ਰਿਹਾ ਹੈਗਾ 4 ਤਰੀਕ ਨੂੰ।
ਆਲ ਓਵਰ ਕਿਸ ਤਰ੍ਹਾਂ ਦਾ ਰਿਸਪੌਂਸ ਲੱਗ ਰਿਹਾ ਪੂਰੇ ਦੇਸ਼ ਦੇ ਵਿੱਚ?
ਬਹੁਤ ਵਧੀਆ, ਪੂਰੇ ਦੇਸ਼ 'ਚ ਰਿਸਪੌਂਸ ਬੜਾ ਵਧੀਆ ਜੀ। ਬੰਬਈ ਲੂਜ਼ ਕਰ ਰਹੇ ਬੁਰੀ ਤਰ੍ਹਾਂ ਨਾਲ, ਕਰਨਾਟਕਾ ਲੂਜ਼ ਕਰ ਰਹੇ ਬੁਰੀ ਤਰ੍ਹਾਂ, ਬੰਗਾਲ 'ਚ ਲੂਜ਼ ਕਰ ਰਹੇ ਨੇ, ਯੂਪੀ ਲੂਜ਼ ਕਰ ਰਹੇ ਨੇ ਬੁਰੀ ਤਰ੍ਹਾਂ ਨਾਲ। ਜਿਹੜੇ 62 ਸੀਟਾਂ ਸੀ ਨਾ, ਉਹ 50 ਤੋਂ ਥੱਲੇ ਆ ਰਹੀਆਂ। ਇਹ ਤੋਂ ਵੱਡੀ ਹੋਰ ਕੀ ਸਬੂਤ ਹੋ ਸਕਦਾ?
ਤੁਹਾਡੇ ਪਿੰਡ ਦਾ ਇਕੱਠ ਉੱਪਰ ਕਰ।
ਮੈਂ ਦੇਖੋ, ਸਵੇਰ ਤੋਂ ਹੀ ਅਸੀਂ ਲੱਗੇ ਹੋਏ ਹਾਂ। ਸਵੇਰ ਦੇ ਹੀ ਡਾਕਟਰ ਗਾਂਧੀ ਵੀ ਨਾਲ ਨੇ ਸਾਡੇ, ਇਹ ਉਮੀਦਵਾਰ ਨੇ ਸਾਡੇ, ਕਾਕਾ ਰਣਦੀਪ ਸਿੰਘ ਜੀ ਵੀ, ਸਾਬਕਾ ਮੰਤਰੀ ਸਰਦਾਰ ਸਾਧੂ ਸਿੰਘ ਜੀ ਅਤੇ ਸਾਰੀ ਜਿਹੜੀ ਕਾਂਗਰਸ ਨਾਭਾ ਹਲਕੇ ਦੀ ਲੀਡਰਸ਼ਿਪ ਆ, ਉਹ ਸਾਰੀ ਸਵੇਰ ਤੋਂ ਚੱਲੀ ਆ। ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ, ਬਹੁਤ ਹੀ ਜ਼ਿਆਦਾ, ਜਿੰਨਾ ਆਪਾਂ ਕਹਿ ਦਈਏ ਉਨਾ।
ਮੋਦੀ ਦੀ ਰੈਲੀ ਹੋ ਰਹੀ, ਉਹਦੇ ਨਾਲ ਕੋਈ ਫਰਕ ਪਏਗਾ?
ਨਹੀਂ, ਮੋਦੀ ਦੀ ਰੈਲੀ ਨਾਲ ਕੋਈ ਪੰਜਾਬ ਦੇ ਤਾਂ ਕੋਈ ਫਰਕ ਪੈਣਾ ਹੀ ਨਹੀਂ। ਮੈਂ ਪਹਿਲਾਂ ਵੀ ਜ਼ਿਕਰ ਕਰਦਾ ਹੁੰਦਾ, ਮੋਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਇੰਨੀਆਂ ਜ਼ਿਆਦਤੀਆਂ ਕੀਤੀਆਂ ਨੇ, ਇੰਨੇ ਕਿਸਾਨ, ਸਾਡਾ 700-800 ਕਿਸਾਨ ਉੱਥੇ ਮਰ ਗਿਆ। ਸਾਡਾ ਪੰਜਾਬ ਦੇ ਲੋਕ ਮੋਦੀ ਸਰਕਾਰ ਨੂੰ, ਬੀਜੇਪੀ ਨੂੰ ਨਫ਼ਰਤ ਕਰਦੇ ਨੇ, ਜਿਨ੍ਹਾਂ ਨੇ ਇੰਨਾ ਘਾਣ ਕੀਤਾ। ਹੁਣ ਬੱਚਿਆਂ ਦੇ ਉੱਤੇ ਗੋਲੀਆਂ ਚਲਾਈਆਂ, ਕਿਸੇ ਦੀ ਅੱਖ ਕੱਢਤੀ, ਸ਼ੁਭ ਕਰਮ ਦੇ ਲੱਗੀਆਂ। ਉਹ ਗੋਲੀਆਂ ਵੀ ਜਿਹੜੀਆਂ 12 ਬੋਰ ਦੀਆਂ ਚੱਲੀਆਂ ਹੋਈਆਂ ਸੀ, ਨਾ ਕਿ ਸਰਕਾਰੀ ਵੈਪਨ। ਸਾਡੇ ਪੰਜਾਬ ਦੇ ਵਿੱਚ ਆਪਣੇ ਇੱਥੇ ਬਿਲਕੁਲ ਕੋਈ ਬੀਜੇਪੀ ਦੀ ਗੱਲ ਨਹੀਂ।
ਬਹੁਤ ਵਧੀਆ, ਬਹੁਤ ਵਧੀਆ, ਗੁੱਡ ਗੁੱਡ ਫੀਲ ਕਰ ਰਹੇ ਆ।
ਮੋਦੀ ਸਾਹਿਬ ਆਏ ਨੇ, ਉਹਤੇ ਕੋਈ ਫਰਕ ਪਏਗਾ?
ਹਾਂਜੀ।
ਮੋਦੀ
ਕੋਈ ਫਰਕ ਨਹੀਂ ਪੈਣਾ ਮੋਦੀ ਦਾ। ਫਿਰ ਕਿਸਾਨ ਦਾ ਇੰਨੇ ਸ਼ਹੀਦ ਹੋ ਗਏ, ਇੱਕ ਮੰਗ ਨਹੀਂ ਮੰਨੀ ਮੋਦੀ ਨੇ। ਮੋਦੀ ਦਾ ਇੱਥੇ ਕੋਈ ਮਤਲਬ ਨਹੀਂ ਪੰਜਾਬ 'ਚ।
ਮੋਦੀ ਸਾਹਿਬ ਆਪਣਾ ਪਾਰਟੀ ਦਾ ਪ੍ਰਚਾਰ ਕਰਨ ਆ ਰਹੇ, ਲੇਕਿਨ ਪੰਜਾਬ ਦੇ ਜੋ ਲੋਕ ਜਾਣਦੇ ਹਨਗੇ, ਜੋ ਤਸ਼ੱਦਦ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਨਾਲ ਕੀਤੀ ਹੈ, ਉਹਦਾ ਅੰਜਾਮ ਕਿਸਾਨ ਪਹਿਲੀ ਤਰੀਕ ਨੂੰ ਜ਼ਰੂਰ ਦੇਣਗੇ।
ਕਿਸਾਨ ਵੀ ਲਗਾਤਾਰ ਮੋਰਚਾ ਲਾਈ ਬੈਠੇ ਨੇ, ਕਹਿੰਦੇ ਵੀ ਅਸੀਂ ਸਵਾਲ ਕਰਨੇ ਨੇ, ਪਰ ਪੁਲਿਸ ਜਾਣ ਨਹੀਂ ਦੇ ਰਹੀ ਹੈਗੀ।
ਇਹ ਦੇਖੋ, ਉਹ ਪੁਲਿਸ ਦਾ ਅਧਿਕਾਰ ਹੈ ਕਿਉਂਕਿ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਹੈ। ਜਿੱਥੇ ਤੱਕ ਸਵਾਲ ਹੈਗਾ, ਤੁਸੀਂ ਮੈਨੂੰ ਇਹ ਜਵਾਬ ਪੁੱਛਿਆ ਹੈ ਕਿ ਮੋਦੀ ਸਾਹਿਬ ਆ ਰਹੇ ਹੈ, ਇਸ ਤੋਂ ਤੁਹਾਨੂੰ ਨਹੀਂ ਜ਼ਾਹਿਰ ਹੁੰਦਾ ਕਿ ਪਰਨੀਤ ਕੌਰ ਆਪ ਕਮਜ਼ੋਰ ਹੋਈ ਹੋਈ ਹੈ ਤਾਂ ਬੁਲਾ ਰਹੀ ਹੈ?
ਕੀ ਲੱਗਦਾ ਵੀ ਜਿਹੜਾ ਹੈਗਾ ਨਹੀਂ, ਹਰ ਇੱਕ ਰੈਲੀ 'ਚ ਕੈਪਟਨ ਨਾਲ ਹੁੰਦੇ ਨੇ, ਅੱਜ ਕੈਪਟਨ ਰੈਲੀ 'ਚੋਂ ਗਾਇਬ ਨੇ, ਇਹਦੇ ਨਾਲ ਕੀ?
ਇਹ ਜਵਾਬ ਮੈਂ ਤਾਂ ਉਹਨਾਂ ਦਾ ਘਰ ਵਾਲਾ ਹੈ ਨਹੀਂ, ਕੈਪਟਨ ਅਮਰਿੰਦਰ ਸਿੰਘ ਦੇ ਸਕਦਾ।